ਕਣਕ ਦੂਜੀ ਵੇਚਾਂਗੇ, ਵੇਚ ਕੇ ਉਹਦੇ ਪੈਸੇ ਇਕੱਠੇ ਕਰਕੇ ਤੇ ਦੇ ਦੇਵਾਂਗੇ ਜਿਹੜੀ ਥਾਂ ਦੇ ਉੱਤੇ ਲੱਗਣਗੇ। ਮਸਲਾ ਇਹ ਆ ਕਿ ਜਿਹੜੇ ਹੜ੍ਹ ਪੀੜਤ ਸੀ, ਘੱਗਰ ਦਰਿਆ ਦਾ ਬੰਨ ਟੁੱਟਣ ਤੋਂ ਬਾਅਦ ਜਿਹੜੇ ਉੱਜੜ ਗਏ ਸੀ ਲੋਕ, ਗਰੀਬਾਂ ਦੇ ਘਰ ਟੁੱਟ ਗਏ, ਹੜ੍ਹ ਪੀੜਤਾਂ ਦੇ ਲਈ ਜਿਹੜਾ ਮੁਆਵਜ਼ਾ ਆਇਆ, ਲੋਕਾਂ ਵੱਲੋਂ ਪੈਸਾ ਆਇਆ, ਕਣਕ ਆ ਗਈ, ਇਹ ਖੋਤੇ ਆਪਸ 'ਚ ਹੀ ਵੰਡ ਕੇ ਖਾ ਜਾਂਦੇ ਆ। ਮਲੰਗ ਦੋ ਰੁਪਏ ਕਿਲੋ ਵਾਲੀ ਗਰੀਬਾਂ ਦੀ ਕਣਕ ਖਾਣ ਵਾਲੇ ਮਲੰਗ, ਦਸ ਦਸ ਵੀਹ ਵੀਹ ਕਿੱਲਿਆਂ ਵਾਲੇ। ਇਹ ਮੁੱਦਾ ਤਿੰਨ ਵਾਰੀ ਇਕੱਠ ਹੋਇਆ ਉਸ ਪਿੰਡ ਦੇ ਵਿੱਚ। ਲਾਲ ਸਿੰਘ ਦਾ ਫੋਨ ਖੋਹ ਲਿਆ ਗਿਆ ਔਰ ਉਹਦਾ ਫੋਨ ਖੋਹ ਕੇ ਜਿਹੜਾ ਲਾਈਵ ਹੋਇਆ ਸੀ ਉਸ ਨੂੰ ਡਿਲੀਟ ਕਰ ਦਿੱਤਾ ਗਿਆ, ਉਹਨੂੰ ਧਮਕਾਇਆ ਗਿਆ ਵੀ ਜੇ ਇਹ ਗੱਲ ਬਾਹਰ ਗਈ। ਅਸੀਂ ਲਾਲ ਸਿੰਘ ਨੂੰ ਸਲੂਟ ਕਰਦੇ ਹਾਂ, ਲਾਲ ਸਿੰਘ ਨੇ ਹਿੰਮਤ ਦਿਖਾਈ। ਫੇਰ ਗੱਲ ਗੱਲ ਦੇ ਉੱਤੇ ਭਾਨਾ ਸਿੱਧੂ ਲਾਈਵ ਹੋਣ ਵਾਲਾ, ਇਹਨੇ ਇਸ ਮਸਲੇ ਨੂੰ, ਆਪਣੇ ਪਿੰਡ ਦੇ ਮਸਲੇ ਨੂੰ ਇਹਨੇ ਦੱਬ ਲਿਆ। ਇੱਥੋਂ ਸਾਨੂੰ ਸ਼ੱਕ ਪੈਂਦਾ ਕਿ ਜੇ ਇਹਨੇ ਕਣਕ ਇਕੱਠੀ ਕੀਤੀ ਸੀ, ਸਾਨੂੰ ਸ਼ੱਕ ਹੈ ਕਿ ਭਾਨੇ ਸਿੱਧੂ ਹੁਣਾਂ ਨੇ ਰਲ ਕੇ ਆਪਸ ਚ ਖਾ ਗਏ। ਇਹ ਮੇਰੇ ਨਿੱਜੀ ਵਿਚਾਰ ਆ। ਸੰਗਤ ਜੀ, ਇਹਨਾਂ ਨੂੰ ਕੋਈ ਵੀ ਦਾਨ ਪੁੰਨ ਜੇ ਤੁਸੀਂ ਗਰੀਬਾਂ ਵਾਸਤੇ ਹੜ੍ਹ ਪੀੜਤਾਂ ਜਾਂ ਕਿਸੇ ਆਪਦਾ ਦੇ ਵਿੱਚ ਭੇਜਦੇ ਆ, ਆ ਪੰਜ ਛੇ ਚਿਹਰੇ ਆ ਇਹਨਾਂ ਨੂੰ। ਇੱਕ ਚਿਹਰਾ ਆ ਜਿਹਨੂੰ ਮੌੜ ਹਲਕੇ ਦੇ ਲੋਕਾਂ ਨੇ ਇਲੈਕਸ਼ਨਾਂ 'ਚ ਨਕਾਰਿਆ, ਕਿਉਂਕਿ ਮੌੜ ਹਲਕੇ ਦੇ ਲੋਕਾਂ ਨੂੰ ਪਤਾ ਸੀ ਵੀ ਜੇ
ਇਹ ਗੁੰਡਾ, ਇਹ ਕ੍ਰਿਮੀਨਲ, ਇਹ ਮੱਝਾਂ ਚੋਰ ਜੇ ਜਿੱਤ ਗਿਆ ਤੇ ਕੱਲ ਨੂੰ ਉਹਨਾਂ ਨੂੰ
ਇਹ ਉਹਨਾਂ ਨੂੰ ਤੰਗ ਕਰੂਗਾ। ਮੌੜ ਹਲਕੇ ਦੇ ਲੋਕਾਂ ਨੇ ਫੂਲ ਦੇ ਲੋਕਾਂ ਨੇ ਹਰਾਇਆ।
ਹਰਾਇਆ, ਰਾਮਪੁਰਾ
ਮੈਨੂੰ ਨਾਮ ਨਹੀਂ ਲੈਣ ਦੀ ਲੋੜ, ਉਹ ਸਭ ਦੁਨੀਆ ਨੂੰ ਪਤਾ ਆ। ਮੱਝਾਂ ਚੋਰ ਗੈਂਗਸਟਰ ਕਿੰਨ ਕਿਹਨਾਂ ਦਾ ਪਿਛੋਕੜ ਸੀ, ਤੇ ਉਸੇ ਗੈਂਗਸਟਰ ਉਹਦੇ ਨਾਲ ਰਹਿਣ ਵਾਲੇ ਆ ਜਿੰਨੇ ਵੀ ਚੋਰ ਚੋਰ ਮੁਸੇਰੇ ਭਾਈ, ਇੱਕ ਪੁਲਿਸ ਵਾਲਾ ਜਿਹਨੂੰ ਪੁਲਿਸ ਪੰਜਾਬ ਪੁਲਿਸ ਨੇ ਮਹਿਕਮੇ ਚੋਂ ਕੱਢ ਦਿੱਤਾ, ਪੀਪੀ ਕਰਕੇ ਆ ਬੰਦਾ, ਉਹ ਆਦਿ ਮਾਨਵ ਜੀ ਸ਼ਕਲ ਵਾਲਾ ਹੈਨਾ, ਇੱਕ ਉਹ ਹੋ ਗਿਆ, ਇੱਕ ਮੱਛੀ ਨੂੰ ਮੱਛੀ ਕਹਿਣ ਵਾਲਾ। ਇਹ ਬਾਹਰੋਂ ਐਨ ਆਰ ਆਈਆਂ ਸੰਗਤਾਂ ਦੇ ਆਏ ਹੋਏ ਪੈਸੇ ਨਾਲ ਕਦੀ ਇਹ ਬਾਹਰਲੇ ਮੁਲਕਾਂ 'ਚ ਘੁੰਮਣਗੇ, ਕਦੀ ਕਿਤੇ ਘੁੰਮਦੇ ਆ, ਕਦੀ ਕਿਤੇ। ਇਹਨਾਂ ਨੇ ਪ੍ਰਾਪਰਟੀਆਂ ਵੀ ਬਹੁਤ, ਜਾਇਦਾਦਾਂ ਵੀ ਬਹੁਤ ਬਣਾ ਲਈਆਂ, ਸਕਾਰਪੀਓ ਫਾਰਚੂਨਰ ਐਵੇਂ ਨਹੀਂ ਆ ਜਾਂਦੀਆਂ। ਮੇਰੇ ਐਨ ਆਰ ਆਈ ਵੀਰੋ, ਤੁਸੀਂ ਭੇਜਦੇ ਆ ਮੁਸੀਬਤ ਦੇ ਮਾਰੇ ਲੋਕਾਂ ਵਾਸਤੇ ਪੈਸੇ, ਤੇ ਇਹ ਅਖੌਤੀ ਸਮਾਜ ਸੇਵੀ ਕੈਮਰਾ ਚੁੱਕ ਕੇ ਇੰਨੀਆਂ ਇੰਨੀਆਂ ਪਾਣੀ ਦੀਆਂ ਬੋਤਲਾਂ ਪੌਸ਼ ਇਲਾਕਿਆਂ 'ਚ ਪੰਜ ਪੰਜ ਕਰੋੜ ਦੀਆਂ ਕੋਠੀਆਂ ਵਾਲੇ, ਅਰਬਨ ਸਟੇਟ ਇਲਾਕੇ ਜਿਨ੍ਹਾਂ ਦੀਆਂ ਕੋਠੀਆਂ ਪੰਜ ਪੰਜ ਕਰੋੜ ਦੀਆਂ, ਉਹਨਾਂ ਨੂੰ ਐਡੀਆਂ ਐਡੀਆਂ ਪਾਣੀ ਦੀਆਂ ਬੋਤਲਾਂ ਅਮੀਰ ਲੋਕਾਂ ਨੂੰ ਦੇਣ ਵਾਸਤੇ, ਤਾਂ ਕਿ ਕੱਲ ਨੂੰ ਕੋਈ ਮੁੱਦਾ ਹੋਵੇ ਤੇ ਅਮੀਰ ਲੋਕ ਕਹਿਣ ਹਾਂ ਜੀ ਇਹ ਸਾਨੂੰ ਦਾਨ ਕਰਨ ਆਏ ਸੀ। ਕਿਸੇ ਗਰੀਬ ਨੂੰ ਦਾਨ ਕਰਦੇ ਹੋਏ ਨਹੀਂ ਅਸੀਂ ਵੇਖਿਆ। ਇਹ ਗਰੀਬਾਂ ਨੂੰ ਜੇ ਦਾਨ ਕਰਦੇ ਆ ਤੇ ਸ਼ਰਤਾਂ ਤੇ ਵੀ ਕਿਆ ਤੁਸੀਂ ਸਾਡੀ ਜੀਰੀ ਅੱਧੇ ਰੇਟ ਚ ਲਾਓਗੇ? ਇਹ ਲੰਗਰ ਛਕਾ ਕੇ ਗੁਰੂ ਘਰ ਦਾ ਇਹ ਮਿਹਣੇ ਮਾਰ ਦਿੰਦੇ ਆ। ਆ ਹੁਣ ਇੱਕ ਕੈਨੇਡਾ ਦੀ ਇੱਕ ਲੜਕੀ ਦੀ ਵੀਡੀਓ ਦੇਖੀ ਆ, ਉਹ ਵੀ ਸਾਡੇ ਕਿਸੇ ਕਿਸਾਨ ਭਰਾ ਦੀ ਧੀ ਆ, ਕੈਨੇਡਾ ਪੜਨ ਗਈ ਆ ਸਟੂਡੈਂਟ। ਉਹ ਕਹਿੰਦੀ ਗੁਰਦੁਆਰੇ ਦੇ ਵਿੱਚ ਮੈਂ ਲੰਗਰ ਛਕਣ ਗਈ ਤੇ ਗੁਰਦੁਆਰੇ ਦੇ ਘੜੰਮ ਚੌਧਰੀ ਨੇ ਕੈਨੇਡਾ ਦੇ ਵਿੱਚ, ਉਹ ਲੜਕੀ ਨੇ ਰੋ ਰੋ ਕੇ ਦੱਸੀ ਆਪਣੀ ਵਿਅਥਾ। ਕਹਿੰਦੀ ਮੈਨੂੰ ਕਿਹਾ ਉਸ ਬਾਬੇ ਨੇ ਵੀ ਤੂੰ ਲੜਕੀ ਕੁੜੀਏ ਰੋਟੀਆਂ ਬਹੁਤ ਜ਼ਿਆਦਾ ਲੈ ਲਈਆਂ। ਉਹ ਕੁੜੀ ਰੋਣ ਲੱਗ ਪਈ ਵੀ ਮੈਂ ਜੱਟਾਂ ਦੀ ਕੁੜੀ ਹਾਂ ਤੇ ਕੈਨੇਡਾ ਦੇ ਵਿੱਚ ਮੈਨੂੰ ਮਿਹਣਾ ਮਾਰਨ ਡਿਆ ਏ ਇਹ ਬੰਦਾ ਜਿਹੜਾ ਗੁਰਦੁਆਰੇ ਦਾ ਘੜੰਮ ਚੌਧਰੀ ਆ, ਇਹ ਮੈਨੂੰ ਮਿਹਣਾ ਮਾਰ ਰਿਹਾ ਆ, ਮੈਂ ਇਹਦੀ ਕਮਿਊਨਿਟੀ ਦੀ ਕੁੜੀ ਆ, ਜੱਟਾਂ ਦੀ ਕੁੜੀ ਆ, ਇਹ ਦੂਜੀਆਂ ਕਮਿਊਨਿਟੀਆਂ ਦੇ ਨਾਲ ਕੀ ਕਰਦੇ ਹੋਣਗੇ? ਇਹ ਜੱਟਾਂ ਦੀ ਕਰਤੂਤ ਆ। ਇਹ ਪਿੰਡਾਂ ਦੇ ਵਿੱਚ ਚਾਰ ਚਾਰ ਗੁਰਦੁਆਰੇ ਜਾਤੀ ਆਧਾਰਿਤ, ਚਾਰ ਚਾਰ ਸ਼ਮਸ਼ਾਨ ਘਾਟ। ਮੈਂ ਸਾਰੇ ਜੱਟਾਂ ਨੂੰ ਮਾੜਾ ਨਹੀਂ ਕਹਿੰਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜੇ ਜਾਤ ਦਾ ਹੰਕਾਰ ਕਰਦੇ ਆ, ਜਿਨ੍ਹਾਂ ਦੀ ਧੌਣ 'ਚ ਜਾਤ ਦਾ ਹੰਕਾਰ ਆ, ਜਿਹੜੇ ਦੂਜੀਆਂ ਕਮਿਊਨਿਟੀਆਂ ਨੂੰ, ਗਰੀਬ ਲੋਕਾਂ ਨੂੰ, ਸਿੱਖਾਂ ਨੂੰ ਨਫ਼ਰਤ ਕਰਦੇ ਆ, ਲਾਹਨਤ ਆ ਤੁਹਾਡੇ ਉੱਤੇ, ਲਾਹਨਤ ਆ ਤੁਹਾਡੇ ਉੱਤੇ। ਸਮਝੀਏ? ਆ ਆ ਕਿਸਾਨ ਦੀ ਧੀ ਆ, ਪੜਨ ਗਈ ਆ ਕੈਨੇਡਾ ਤੇ ਗੁਰਦੁਆਰੇ ਚ ਇਹਨੂੰ ਲੰਗਰ ਖਵਾ ਕੇ ਇਹਨੂੰ ਮਿਹਣਾ ਮਾਰਿਆ ਗਿਆ, ਉਹ ਕੁੜੀ ਰੋਂਦੀ ਪਈ ਹੈ। ਇਹ ਕੋਈ ਮੇਰੇ ਵੱਲੋਂ ਨਹੀਂ ਬਣਾਈ ਗਈ ਵੀਡੀਓ। ਤੇ ਸੋਚ ਕੇ ਦੇਖੋ ਮੇਰੇ ਵੀਰੋ, ਜਿਹੜਾ ਜੱਟ ਸਕੇ ਭੈਣ ਭਰਾ ਨੂੰ ਵੱਟ ਦੇ ਪਿੱਛੇ, ਪਾਣੀ ਲਾਉਣ ਦੇ ਪਿੱਛੇ ਮਾਰ ਦੇਵੇ, ਉਹ ਸਿੱਖ ਨਹੀਂ ਹੋ ਸਕਦਾ। ਉਹ ਉਹ ਕਿੱਦਾਂ ਉਹ ਲੰਗਰ ਕਿੱਦਾਂ ਲਾ ਸਕਦਾ? ਤੁਹਾਨੂੰ ਲੱਗਦਾ ਵੀ ਵੀ ਇਹ ਜੱਟ ਲੰਗਰ ਲਾ ਸਕਦਾ? ਜੱਟ ਤੇ ਆਪ ਵਿਚਾਰਾ ਭੁੱਖਾ ਨੰਗਾ ਆ, ਸਰਕਾਰਾਂ ਦੇ ਕੋਲੋਂ ਉਹ ਮੰਗਦਾ, ਲਿਮਟਾਂ ਬਣੀਆਂ ਹੋਈਆਂ ਬੈਂਕਾਂ ਦੇ ਕੋਲ, ਉਹਨਾਂ ਦੀਆਂ ਜ਼ਮੀਨਾਂ ਕਰਜ਼ਿਆਂ ਦੇ ਵਿੱਚ ਡੁੱਬੀਆਂ ਪਈਆਂ। ਜਦੋਂ ਉਹਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ ਆ, ਫਿਰ ਉਹ ਲੰਗਰ ਕਿੱਦਾਂ ਲਾ ਸਕਦਾ? ਇਹ ਤੇ ਲੰਗਰ ਗੁਰੂ ਘਰ ਦਾ, ਬਾਬੇ ਨਾਨਕ ਦੇ ਵੀਹ ਰੁਪਏ ਨਾਲ ਚੱਲਿਆ ਹੋਇਆ ਲੰਗਰ, ਉਹ ਗਰੀਬ ਨੂੰ, ਮਜ਼ਦੂਰ ਨੂੰ ਖਵਾ ਕੇ ਇਹ ਮਿਹਣਾ ਮਾਰਦੇ ਆ ਵੀ ਹੁਣ ਇਹਨਾਂ ਨੂੰ ਮਜ਼ਦੂਰ ਚਾਰ ਚਾਰ ਹਜ਼ਾਰ ਰੁਪਈਆ ਮੰਗ ਰਹੇ ਆ, ਇਹਨਾਂ ਨੂੰ ਦੋ ਹਜ਼ਾਰ ਚ ਜੀਰੀ ਲਾਉਣੀ ਚਾਹੀਦੀ ਆ। ਉਹ ਮੇਰੇ ਵੀਰੋ, ਹੜ੍ਹ ਦੇ ਵਿੱਚ ਮਜ਼ਦੂਰਾਂ ਦੇ ਵੀ ਘਰ ਚਲੇ ਗਏ, ਮਜ਼ਦੂਰ ਕਿੱਧਰ ਜਾਣ? ਜੱਟਾਂ ਨੂੰ ਤੇ ਫੇਰ ਸਰਕਾਰਾਂ ਦੇ ਵਿੱਚ ਜੱਟ ਬੈਠੇ, ਉਹਨਾਂ ਨੇ ਇਹਨਾਂ ਨੂੰ ਰਾਸ਼ਨ ਦੇ ਦੇਣਾ ਆ ਤੇ ਮਜ਼ਦੂਰਾਂ ਨੂੰ ਤਾਂ ਕੁਝ ਵੀ ਨਹੀਂ ਮਿਲਣਾ। ਲਾਲ ਸਿੰਘ ਵੀਰ ਆਪਣੇ ਮੂੰਹੋਂ ਦੱਸਣਗੇ ਉਸੇ ਕੋਟ ਦੁੰਨੇ ਪਿੰਡ ਦੇ ਕਿ ਕੀ ਪ੍ਰੋਬਲਮ ਆ, ਕੀ ਹੋਇਆ ਸੀ। ਗੱਲ ਇਹ ਆ, ਕੋਟ ਦੁੰਨੇ ਪਿੰਡ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ, ਗਰੀਬਾਂ ਦੇ ਲਈ, ਆ ਹਰ ਵਿਅਕਤੀ ਦੇ ਲਈ ਜਿਹੜਾ ਹੜ੍ਹ ਪੀੜਤ ਸੀਗਾ, ਐਨ ਆਰ ਆਈ ਵੀਰਾਂ ਨੇ, ਹਰ ਵੀਰ ਲੋਕਾਂ ਨੇ ਬਹੁਤ ਸਾਰਾ ਪੈਸਾ, ਬਹੁਤ ਸਾਰੀ ਕਣਕ ਭੇਜੀ। ਈਵਨ ਤੁਸੀਂ ਦੇਖਿਆ ਇਸ ਵੀਡੀਓ ਦੇ ਵਿੱਚ ਕਿ ਭਾਨਾ ਸਿੱਧੂ ਨਾਮ ਦਾ ਇੱਕ ਅਖੌਤੀ ਸਮਾਜ ਸੇਵੀ ਉਹ ਇਕੱਠੇ ਕਰ ਰਿਹਾ ਸੀਗਾ ਕਣਕ, ਤੇ ਉਸੇ ਕੋਟਦੁਨਾ ਪਿੰਡ ਦੇ ਵਿੱਚ ਉਹ ਕਣਕ ਇੱਕ ਲੱਖ ਦਸ ਹਜ਼ਾਰ ਦੀ ਵੇਚ ਦਿੱਤੀ ਗਈ। ਉਸੇ ਪਿੰਡ ਦੇ ਮੁੰਡੇ ਨੇ ਮੁੱਦਾ ਚੁੱਕਿਆ, ਉਸ ਮੁੰਡੇ ਨੂੰ ਧਮਕਾਇਆ ਜਾ ਰਿਹਾ ਕਿ ਤੂੰ ਇਹ ਇਸ ਮੁੱਦੇ ਨੂੰ ਇੱਥੇ ਹੀ ਬੰਦ ਕਰ ਦੇ। ਭਾਨਾ ਸਿੱਧੂ ਜਵਾਬ ਦੇਵੇ ਕਿ ਜੇ ਉਹਨੇ ਕਣਕ ਇਕੱਠੀ ਕੀਤੀ ਸੀ, ਕਿਆ ਉਹਨੇ ਹੜ੍ਹ ਪੀੜਤਾਂ ਤੱਕ ਪਹੁੰਚਾ ਦਿੱਤੀ ਆ? ਇਹ ਸੰਗਤ ਪੰਜਾਬ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਇਹ ਭਾਨੇ ਸਿੱਧੂ ਤੋਂ ਸਵਾਲ ਕਰਦੀ ਹੈ। ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨਹੀਂ ਕਰ ਰਿਹਾ, ਸੰਗਤ ਉਹ ਜਾਣਨਾ ਚਾਹੁੰਦੀ ਹੈ, ਠੀਕ ਹੈ। ਦੂਸਰੀ ਗੱਲ, ਲਾਲ ਸਿੰਘ ਨੂੰ ਆਪਣੇ ਕੋਲ ਬਿਠਾ ਕੇ ਬਰੀ ਹੋਣ ਦੀ ਕੋਸ਼ਿਸ਼ ਕੀਤੀ। ਭਾਨੇ ਸਿੱਧੂ ਨੇ ਪੰਜਾਬ ਦੇ ਸਾਰੇ ਮਸਲੇ ਚੱਕਦਾ, ਇਹ ਜਿਹੜਾ ਕਣਕ ਵੇਚ ਦਿੱਤੀ ਗਈ, ਭਾਨੇ ਸਿੱਧੂ ਵੱਲੋਂ ਇਕੱਠੀ ਕੀਤੀ ਗਈ ਕਣਕ ਵੇਚੀ ਗਈ, ਉਹ ਭਾਨੇ ਸਿੱਧੂ ਨੇ ਮਸਲਾ ਕਿਉਂ ਨਹੀਂ ਦੱਸਿਆ? ਉਹ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਿਉਂ ਨਹੀਂ ਕੀਤਾ ਵੀ ਉਹ ਕਣਕ ਦਾ ਕੀ ਬਣਿਆ? ਉਹ ਕਣਕ ਪੰਜਾਬੀਓ ਵੇਚ ਦਿੱਤੀ ਗਈ, ਆਪਸ ਦੇ ਵਿੱਚ ਵੰਡ ਲਿਆ ਗਿਆ, ਸਾਨੂੰ ਨਹੀਂ ਪਤਾ ਵੀ ਉਸ ਦਾਨ ਦੇ ਪੈਸੇ ਨਾਲ ਇਹਨਾਂ ਨੇ ਕੀ ਕੀਤਾ, ਠੀਕ ਹੈ। ਸੋ ਸਵਾਲ ਪੁੱਛਣਾ ਹੈ, ਇਹ ਸੰਗਤ ਸੰਗਤ ਸਵਾਲ ਇਹਨਾਂ ਦੇ ਕੋਲੋਂ ਜ਼ਰੂਰ ਪੁੱਛੇ। ਇਹਨਾਂ ਨੂੰ ਪੈਸਾ ਧੇਲਾ ਰਸਦਾ ਦੇਣ ਤੋਂ ਪਹਿਲਾਂ ਇਹਨਾਂ ਨੂੰ ਮਤਲਬ ਇਹਨਾਂ ਤੋਂ ਬਚੋ, ਇਹਨਾਂ ਅਖੌਤੀ ਸਮਾਜ ਸੇਵੀਆਂ ਤੋਂ ਬਚੋ। ਜੇ ਤੁਸੀਂ ਦਾਨ ਪੁੰਨ ਕੁਝ ਵੀ ਕਰਨਾ, ਤੁਸੀਂ ਆਪ ਜਾਓ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਦੇਵੋ। ਲੇਕਿਨ ਪਿੰਡਾਂ ਦੇ ਵਿੱਚ ਕੁਝ ਘੜਾਮ ਚੌਧਰੀ ਸਰਪੰਚ ਕਹਿ ਦਿੰਦੇ ਆ ਵੀ ਇਹ ਸਾਨੂੰ ਦੇ ਜਾਓ, ਅਸੀਂ ਗਰੀਬਾਂ ਨੂੰ ਦੇਵਾਂਗੇ। ਅੱਛਾ, ਫਿਰ ਰੌਲਾ ਪਾਉਂਦੇ ਆ ਸਾਡੇ ਪਿੰਡਾਂ ਦੇ ਵਿੱਚ, ਕਹਿੰਦੇ ਕਿਸੇ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ, ਜਦ ਕਿ ਗਰੀਬਾਂ ਨੂੰ ਰਾਸ਼ਨ ਦੀ ਲੋੜ ਆ। ਇਹ ਇਸ ਕਰਕੇ ਗਰੀਬਾਂ ਨੂੰ ਲੈਣ ਨਹੀਂ ਦਿੰਦੇ। ਇਹ ਸ਼ਰੇਆਮ ਕਈਆਂ ਵੀਡੀਓ ਦੇ ਵਿੱਚ ਸਾਡੇ ਕੋਲ ਸਾਹਮਣੇ ਆ ਚੁੱਕੀਆਂ, ਦੱਸਦੇ ਆ ਵੀ ਜਦੋਂ ਗਰੀਬਾਂ ਨੂੰ ਰਾਸ਼ਨ ਮਿਲ ਜਾਂਦਾ ਫਿਰ ਸਾਡੇ ਜੀਰੀ ਨਹੀਂ ਲਾਉਂਦੇ। ਵੀਰੋ, ਗਰੀਬਾਂ ਦੇ ਘਰਾਂ 'ਚ ਜਾ ਕੇ ਪੁੱਛਿਆ ਕਰੋ ਤੁਹਾਨੂੰ ਕੋਈ ਜ਼ਰੂਰਤ ਹੈ। ਇਹ ਕਹਿੰਦੇ ਆ ਜੀ ਗਰੀਬਾਂ ਨੇ ਢੇਰ ਲਾ ਲਏ। ਗਰੀਬ ਕਦੀ ਕੋਈ ਢੇਰ ਨਹੀਂ ਲਾਉਂਦਾ, ਉਹ ਜ਼ਰੂਰਤਮੰਦ ਓਨੀ ਕੁ ਚੀਜ਼ ਰੱਖਦਾ। ਲੇਕਿਨ ਇੱਕ ਰਾਮ ਚੌਧਰੀ ਉਹਨਾਂ ਕੋਲੋਂ ਜੀਰੀ ਲਵਾਉਣ ਵਾਸਤੇ, ਆਪਣੇ ਨਿੱਜੀ ਕੰਮ ਕਰਾਉਣ ਵਾਸਤੇ, ਇਹਨਾਂ ਨੂੰ ਪਤਾ ਵੀ ਜੇ ਉਹਨਾਂ ਦੇ ਘਰ 'ਚ ਰਜਵਾ ਰਾਸ਼ਨ ਆ ਗਿਆ, ਉਹ ਫਿਰ ਸਾਡੇ ਜੀਰੀ ਨਹੀਂ ਲਾਉਣਗੇ, ਸਾਡੇ ਮਨ ਸਾਡੀ ਮਰਜ਼ੀ ਦੇ ਮੁਤਾਬਕ ਨਹੀਂ ਉਹ ਚੱਲਣਗੇ। ਇਸ ਕਰਕੇ ਇਹ ਸਾਡੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਲੰਗਰ ਸਿੱਖ ਲਾਉਂਦਾ, ਦਾਨ ਪੁੰਨ ਸਿੱਖ ਕਰਦਾ, ਤੇ ਪਿੰਡਾਂ ਦੇ ਮਲੰਗ ਭੁੱਖੇ ਨੰਗੇ ਭਾਨੇ ਸਿੱਧੂ ਵਰਗੇ, ਪੀਪੀ ਵਰਗੇ, ਮੱਛੀ ਨੂੰ ਮੱਛੀ ਕਹਿਣ ਵਰਗੇ, ਰੰਧਾਵੇ ਵਰਗੇ, ਏਦਾਂ ਦੇ।